ਜੇ ਕੋਈ ਵੀ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਤੇ ਇੰਡੀਆ ਦੇ ਜਿਹੜਾ ਮੈਟਰੋਲੋਜੀਕਲ ਆਫਿਸ ਹੈ, ਉਹਨੇ ਕਲੀਅਰ ਵਾਰਨਿੰਗ ਮਈ ਦੇ ਮਹੀਨੇ ਵਿੱਚ ਦੇ ਦਿੱਤੀਆਂ ਸੀ ਕਿ ਜੂਨ ਤੇ ਜੁਲਾਈ ਦੇ ਵਿੱਚ ਬਰਸਾਤ ਕਿੰਨੀ ਕੁ ਹੋਣੀ। ਰੈੱਡ ਅਲਰਟ ਹੋਇਆ, ਔਰੇਂਜ ਅਲਰਟ ਹੋਇਆ। ਇਹ ਚੀਫ ਮਿਨਿਸਟਰ ਦਾ ਫਰਜ਼ ਸੀ ਕਿ ਸੈਂਟਰ ਵਾਟਰ ਕਮਿਸ਼ਨ ਜਿਹੜੀ ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਜਿਹੜਾ ਡੈਮਾਂ ਤੇ ਅਹ, ਸਾਰੀ ਆਪਣੀ ਪਕੜ ਰੱਖਦਾ, ਜਿਹਦੇ ਉੱਤੇ ਭਾਖੜਾ ਬਿਆਸ ਅਹ, ਦਾ ਡੈਮ ਵੀ ਹੈ, ਪੌਂਗ ਵੀ ਹੈ, ਪੌਂਗ ਡੈਮ ਵੀ ਹੈ, ਰਣਜੀਤ ਸਾਗਰ ਡੈਮ ਵੀ ਹੈ। ਇਹਨਾਂ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੂੰ ਪਤਾ ਸੀ ਬਰਸਾਤ ਆਣੀ, ਉਦੋਂ ਚਾਹੀਦਾ ਸੀ ਗਵਰਨਮੈਂਟ ਆਫ ਪੰਜਾਬ ਨੂੰ, ਕਿਉਂਕਿ ਇਹ ਸਾਰੀਆਂ ਏਜੰਸੀਆਂ ਬੈਠਦੀਆਂ, ਉਹਦੇ ਵਿੱਚ ਰਾਜਸਥਾਨ ਦੇ ਬੰਦੇ ਹੀ ਬੈਠਦੇ ਨੇ, ਹਿਮਾਚਲ ਵਾਲੇ ਵੀ, ਹਰਿਆਣੇ ਵਾਲੇ ਵੀ, ਪੰਜਾਬ ਵਾਲੇ, ਕਿਉਂਕਿ ਇਹ ਸਾਰੀਆਂ ਗਵਰਨਮੈਂਟਸ ਦਾ ਕੰਟਰੋਲ ਹੈ ਉਹਦੇ ਤੇ ਤੇ ਸੈਂਟਰ ਦਾ ਤੇ ਹੈ ਹੀ ਹੈ। ਤੇ ਜੇ ਆਹਿਸਤਾ ਆਹਿਸਤਾ ਪਾਣੀ ਛੱਡਦੇ ਰਹਿੰਦੇ ਤੇ ਪੰਜਾਬ ਦਾ ਬਚਾਅ ਹੋ ਜਾਂਦਾ। ਦੂਜੀ ਗੱਲ, ਜਿਹੜਾ ਵੱਡਾ as leader of the opposition ਮੈਂ ਗੱਲ ਕਰ ਰਿਹਾ, ਪਿਛਲੇ ਸੈਸ਼ਨ ਜਿਹੜਾ ਮਹੀਨਾ ਸਵਾ ਮਹੀਨਾ ਜਾਂ ਡੇਢ ਮਹੀਨਾ ਪਹਿਲੇ ਹੋਇਆ, ਬਕਾਇਦਾ ਤੌਰ ਇਰੀਗੇਸ਼ਨ ਮਿਨਿਸਟਰ ਸਾਹਿਬ ਨੂੰ ਮੈਂ ਪੁੱਛਿਆ ਸੀ ਕਿ ਇਰੀਗੇ ਗੋਇਲ ਸਾਹਿਬ, ਮੈਨੂੰ ਇਹ ਦੱਸੋ, ਘੱਗਰ ਸਾਰਾ ਬੈਠ ਗਿਆ ਸੀ, ਅਸੀਂ ਵੀ ਸਾਰੇ ਉਸ ਏਰੀਏ ਚੋਂ ਜਿੱਥੇ ਦਰਿਆ ਵਹਿੰਦੇ, ਸਤਲੁਜ, ਅ, ਰਾਵੀ ਤੇ ਬਿਆਸ ਜਿਹੜਾ, ਤੇ ਉਸ ਟਾਈਮ ਉੱਥੇ ਉਹਨਾਂ ਨੇ ਇਸ ਗੱਲ ਦੀ ਅਸ਼ੋਰੈਂਸ ਦਿੱਤੀ ਸੀ ਕਿ ਬਾਜਵਾ ਸਾਹਿਬ, ਅੱਠ ਹਜ਼ਾਰ ਕਿਲੋਮੀਟਰ ਡਰੇਨਜ ਤੇ ਚੁਹੱਤਰ ਜਗ੍ਹਾ ਬੰਨ ਨੇ, ਅਸੀਂ ਢਾਈ ਸੌ ਕਰੋੜ ਰੁਪਈਆ ਲਾ ਕੇ ਸਾਰੀਆਂ ਹੀ ਜਿਹੜੀਆਂ ਡਰੇਨਸ ਨੇ ਸਾਫ਼ ਕਰ ਤੇ ਸਾਰੇ ਬੰਨ ਮਜ਼ਬੂਤ ਕਰਤੇ। ਜੇ ਐਕਚੁਅਲ ਦੇ ਵਿੱਚ ਇਹਨਾਂ ਵਿੱਚ ਧਿਆਨ ਕੀਤਾ ਹੁੰਦਾ ਤੇ ਇਹ ਹਾਲ ਨਹੀਂ ਸੀ ਹੋਣਾ। ਸੋ ਇਹਦੇ 'ਚ ਜਿੱਥੇ ਇੱਕ ਪਾਸੇ ਨੈਚੁਰਲ ਕਲੈਮਿਟੀ ਹੈ ਹੀ ਹੈ, ਬਟ ਇਹਦੇ ਵਿੱਚ ਮੈਨ ਮੇਡ ਮੈਂ ਸਮਝਦਾ, and particularly Government of Punjab, irresponsible chief minister, irresponsible ਇਹਨਾਂ ਦੇ ਇਰੀਗੇਸ਼ਨ ਮਿਨਿਸਟਰ, ਤੇ ਜੋ ਆ ਕ੍ਰਿਸ਼ਨ ਕੁਮਾਰ ਤੇ ਦੂਸਰੇ ਚੌਥੇ ਕਰ ਰਹੇ ਨੇ, ਤੁਸੀਂ ਵੇਖ ਹੀ ਲਿਆ ਜੀ, ਇਹ ਢਾਈ ਸੌ ਦਾ ਢਾਈ ਸੌ ਕਰੋੜ ਰੁਪਈਆ ਖਾ ਗਏ।
ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤਿਆਰੀ ਨਹੀਂ ਹੋਈ, ਪਰ ਹੁਣ ਜੋ ਹਾਲਾਤ ਬਣੇ ਉਸ ਵਿੱਚ ਪੰਜਾਬ ਸਰਕਾਰ ਦੀ ਭੂਮਿਕਾ, ਕੇਂਦਰ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਵੇਖਦੇ ਹੋ?
ਜ਼ੀਰੋ ਜੀ। ਜੇ ਸ- ਸ਼ਿਵਰਾਜ ਚੌਹਾਨ ਆਇਆ, ਦੇ ਕੇ ਕੀ ਗਿਆ? ਅਸੀਂ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ, ਚੌਹਾਨ ਸਾਹਿਬ, ਕੀ ਪ੍ਰਧਾਨ ਮੰਤਰੀ ਜੀ ਇੰਨੇ ਬਿਜ਼ੀ ਨੇ? ਪੰਜਾਬ ਹਮੇਸ਼ਾ ਇਹੀ ਲੋਕ ਨੇ ਬਾਰਡਰ ਤੇ ਜਿਹੜੇ ਹਮੇਸ਼ਾ ਦੇਸ਼ ਵਾਸਤੇ ਖਲੋਤੇ ਨੇ। ਕੀ ਪ੍ਰਧਾਨ ਮੰਤਰੀ ਜੀ ਅਜੇ ਤੱਕ ਟਾਈਮ ਕਿਉਂ ਨਹੀਂ ਕੱਢ ਸਕੇ ਜੀ ਏਰੀਅਲ ਸਰਵੇ ਤੇ? ਏਰੀਅਲ ਸਰਵੇ ਹੀ ਆਣਾ, ਇੱਕ ਘੰਟੇ ਦਾ ਟਾਈਮ ਲੱਗਦਾ। ਤੁਸੀਂ ਆ, ਇੱਥੋਂ ਹੋ ਕੇ ਗਏ ਹੋ, ਤੁਸੀਂ ਖੁਦ ਤਸਲੀਮ ਕੀਤਾ ਕਿ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਪ੍ਰਭਾਵਿਤ। ਤੁਸੀਂ ਦੱਸੋ ਕਿ ਮਿਨੀਮਮ ਮੁਆਵਜ਼ਾ ਕੀ ਦਓਗੇ? ਸਾਡੀ ਡਿਮਾਂਡ ਘੱਟ ਤੋਂ ਘੱਟ ਪੰਜਾਹ ਹਜ਼ਾਰ ਫੀ ਏਕੜ ਦੀ, ਕਿਉਂਕਿ ਝੋਨਾ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਕਿੱਲੇ ਦਾ ਨਿਕਲਦਾ।
ਝੋਨੇ ਦੇ ਨਾਲ ਨਾਲ ਬਹੁਤ ਸਾਡੇ ਸਾਡੇ ਏਰੀਆ 'ਚ ਸ਼ੂਗਰ ਕੇਨ ਹੈ। ਗੰਨੇ ਦਾ ਕ੍ਰੌਪ ਇੱਕ ਸਾਲ ਦਾ, ਝੋਨੇ ਦਾ ਕ੍ਰੌਪ ਛੇ ਮਹੀਨਿਆਂ ਦਾ, ਤੇ ਗੰਨੇ ਵਾਲਿਆਂ ਦਾ ਤੇ ਪੂਰੇ ਸਾਲ ਦੀ ਫਸਲ ਖਤਮ ਹੋ ਗਈ। ਝੋਨੇ ਦਾ ਵੀ ਮਿਨੀਮਮ ਖਰਚਾ ਜਿਹੜਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਹੈ, ਕਮਾਦ ਦਾ ਖਰਚਾ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਦਾ ਕਿੱਲੇ ਦਾ ਜੀ। ਕੌਣ ਕੰਪਨਸੇਟ ਕਰੇਗਾ ਜੀ kindly? So it is a big ਬਾਤ। ਦੂਜੇ ਪਾਸੇ ਹੁਣ ਹਸਪਤਾਲ ਦਾਖਲ ਹੋ ਗਿਆ ਜਾ ਕੇ, ਇਹਨਾਂ ਦਾ ਡਰਾਮਾ ਹੀ ਨਹੀਂ ਹਟ ਰਿਹਾ ਜੀ। ਤੁਸੀਂ ਵੇਖੋ ਕਿੱਡੀ ਬਦਕਿਸਮਤੀ ਦੀ ਗੱਲ ਹੈ। ਅੱਜ ਭਗਵੰਤ ਮਾਨ ਚਾਹੀਦਾ ਸੀ ਇੱਥੇ, ਰੌਲਾ ਚੱਲੀ ਜਾਂਦਾ ਹੁਣੇ ਜੀ ਚੀਮਾ ਸਾਹਿਬ ਬਣਨਗੇ ਕਿ ਨਿੱਜਰ ਸਾਹਿਬ ਬਣਨਗੇ ਕਿ ਅਮਨ ਅਰੋੜਾ ਜੀ ਬਣਨਗੇ। ਇਹਨਾਂ ਨੂੰ ਇਸ ਗੱਲ ਦੀ ਪਈ ਹੈ ਜੀ, ਪੰਜਾਬ ਨੂੰ ਜ਼ਿੰਦਗੀਆਂ ਦੀ ਪਈ ਹੈ, ਕੇਜਰੀਵਾਲ ਸਾਹਿਬ ਨੂੰ ਇਹ ਪਈ ਹੈ ਕਿ ਦੱਸੋ ਜੀ ਹੁਣ ਅਸੀਂ ਚੀਫ ਮਿਨਿਸਟਰ ਕਿਹਨੂੰ ਬਣਾਈਏ, ਕਿਸੇ ਹੋਰ ਦੇ ਖੂਹ ਖਾਤੇ ਪਾ ਦਈਏ ਜਿਹੜਾ ਹੁਣ ਜੋ ਕੁਝ ਇੱਥੇ ਨਾਕਾਮਯਾਬੀ ਹੈ ਕਿਸੇ ਨਾ ਕਿਸੇ ਦੇ ਖੂਹ ਖਾਤੇ ਪਾਣਗੇ। ਇਹਨਾਂ ਦੀ ਕੋਸ਼ਿਸ਼ ਹੈ ਸੈਂਟਰ ਤੇ ਪਾਣਾ, ਸੈਂਟਰ ਦੀ ਕੋਸ਼ਿਸ਼ ਇਹਨਾਂ ਤੇ ਪਾਣਾ, ਤੇ ਡੁੱਬ ਪੰਜਾਬ ਗਿਆ।
ਤਾਂ ਬਿਲਕੁਲ ਪ੍ਰਤਾਪ
ਦੱਸੋ ਗੁਰਵਿੰਦਰ, ਦੱਸੋ ਸੀਐਮ ਸਾਹਿਬ ਨੂੰ ਦੱਸੋ ਜੀ। ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਆ ਕੇ ਸਾਡੇ ਇਲਾਕੇ ਦੀ ਸਾਰ ਲਈ ਹੈ ਜੀ। ਤੇ ਪਹਿਲੇ ਦਿਨ ਤੇ ਚੌਦਾਂ ਅਗਸਤ ਤੋਂ ਗੁਰਦੁਆਰੇ ਦੇ
ਇੱਕ ਮਿੰਟ, ਇੱਕ ਮਿੰਟ।
ਬਾਬਾ ਜੀ ਅੱਗੋਂ ਪਰੇ ਹੋ। ਪ੍ਰਸ਼ਾਸਨ ਨੇ ਬਾਤ ਪਾਈ ਹੈ, ਉਸ ਤੋਂ ਪਹਿਲਾਂ ਤਾਂ ਸਾਨੂੰ ਕੋਈ ਅਲਰਟ ਨਹੀਂ ਕੀਤਾ ਗਿਆ ਕਿਸੇ ਟਾਈਮ ਵੀ। ਜੇ ਕੋਈ ਬੇੜੀਆਂ ਦਾ ਮੁਹੱਈਆ ਪੈ ਗਿਆ ਤਾਂ ਸਾਡੇ ਕੋਲ ਬੇੜੀਆਂ ਦਾ ਵੀ ਕੋਈ ਪਹਿਲੇ ਦਿਨ ਤੋਂ ਨਹੀਂ ਰਿਹਾ। ਜੇ ਕੋਈ ਸੰਸਥਾਵਾਂ ਆਈਆਂ ਨੇ ਉਹ ਬੇੜੀਆਂ ਰਹੀਆਂ ਨੇ, ਠੀਕ ਹੈ ਜੀ। ਬਾਕੀ ਚਲੋ ਬਾਅਦ ਵਿੱਚ ਮਾੜਿਆ ਚੰਗਾ ਕੀਤਾ ਹੋਣਾ, ਜੇ ਐਨਡੀਆਰਐਫ ਦੀ ਟੀਮ ਤੇ ਕੱਲ੍ਹ ਉਹਨਾਂ ਲਾਈ ਹੈ। ਬਾਕੀ ਸਾਡੀ ਇਹ ਰਿਕੁਐਸਟ ਆਈ, ਸਾਨੂੰ ਇੱਕ ਤਾਂ ਨਹਿਰੀ ਇਹਨੂੰ ਰੂਪ ਦਿੱਤਾ ਜਾਵੇ ਦਰਿਆ ਨੂੰ। ਹਰ ਸਾਲ ਦੇ ਸਾਲ ਪਹਿਲਾਂ ਸਾਨੂੰ ਵੱਡੀ ਸਭ ਤੋਂ ਮਾਰ ਤੇ ਜਿਹੜੀ ਪਈ ਹੈ।
ਸਰ, ਅਸੀਂ ਤਿੰਨ ਕਿਲੋਮੀਟਰ ਦੇ ਵਿੱਚ ਤੁਰ ਕੇ ਜਾਂਦੇ ਹਾਂ।
ਸਾਡਾ ਆਲੇ ਵਾਲਾ ਪਿੰਡ, ਆਲੇ ਵਾਲੇ ਪਿੰਡ ਨੂੰ ਸਾਡੇ ਕੋਲ ਬਹੁਤ ਬੇੜੀਆਂ, ਸਾਰਾ ਪਿੰਡ ਤੁਰ ਕੇ ਆਉਂਦਾ ਜੀ,
ਤਿੰਨ ਕਿਲੋਮੀਟਰ ਆਲੇ ਤੁਰ ਕੇ ਜਾਈਦਾ, ਤੁਰ ਕੇ ਜਾਈਦਾ।
ਸਾਰਾ ਪਿੰਡ ਤੁਰ ਕੇ ਆਉਂਦਾ
ਤੁਰ ਕੇ ਆਉਂਦਾ ਜੀ। ਤੇ ਨਹਿਰੀ ਰੂਪ ਦਿੱਤਾ ਜਾਵੇ ਸਾਡੇ ਦਰਿਆ ਨੂੰ। ਹਰ ਸਾਲ ਦੇ ਸਾਲ ਸਾਨੂੰ ਮਾਰ ਪੈਂਦੀ ਹੈ ਜੀ, ਹਰ ਸਾਲ ਦੇ ਸਾਲ। ਤੇਈ ਦੇ ਵਿੱਚ ਵੀ ਪੈ ਗਈ, ਪੱਚੀ ਦੇ ਵਿੱਚ ਵੀ। ਪਹਿਲੀ ਗੱਲ ਤਾਂ ਤੇਈ ਵਾਲੀਆਂ ਜ਼ਮੀਨਾਂ ਹੀ ਸਾਡੇ ਕੋਲ ਅਜੇ ਤੱਕ ਨਹੀਂ ਬਣੀਆਂ, ਏਡੀ ਕੁ ਮਾਰ ਮਾਰ ਸਾਨੂੰ ਪਈ ਹੈ ਜੀ।
ਜਿੰਨੀਆਂ ਐਤਕੀ ਜ਼ਮੀਨਾਂ ਖਰਾਬ ਹੋਣਗੀਆਂ ਛੇਤੀ ਸਾਡੇ ਤੋਂ ਪੱਧਰ ਹੀ ਨਹੀਂ ਹੋਣੀਆਂ।
ਤੇ ਦੂਜੀ ਗੱਲ ਅਸੀਂ ਇਹ ਅਪੀਲ ਕਰਦੇ ਹਾਂ ਵੀ ਚਲੋ ਖਾਸ ਕਰਕੇ ਪਹਿਲੇ ਨੰਬਰ ਤੇ ਚਲੋ ਕਿਸਾਨੀ ਕਰਜ਼ੇ ਪੰਜਾਬ ਨੂੰ, ਜੇ ਪੰਜਾਬ ਨੂੰ ਤਾਂ ਸਾਡੇ ਹੜ੍ਹ ਪੀੜਤਾਂ ਨਾਲ ਜ਼ਰੂਰੀ ਹੈ।
ਸਾਡੀ ਬਰਬਾਦ ਹੋ ਜਾਂਦੀ ਆ, ਸਾਡੀ ਸਾਨੂੰ ਮੁਆਵਜ਼ਾ ਨਹੀਂ ਮਿਲਦਾ ਜੀ।
ਸਾਢੇ ਪੰਜ ਸੌ ਤੋਂ
ਸਾਡੇ ਸਾਡੇ ਇੱਧਰ ਆ ਜੀ, ਇੱਕ ਮਰਲਾ ਵੀ ਨਹੀਂ। ਸਾਡੀ ਇਹੀ ਪਰੇਸ਼ਾਨੀ ਆ ਜੀ ਬਹੁਤ ਜ਼ਿਆਦਾ।
ਤੁਸੀਂ ਬੇਟਾ ਇੱਕ ਕੰਮ ਕਰੋ, ਅਜੇ ਤੇ ਪਹਿਲੇ ਦਸ ਪੰਦਰਾਂ ਤੋਂ ਪਾਣੀ ਛੱਡੋ, ਮੈਂ ਆਪ ਆਵਾਂਗਾ।
ਹਾਂਜੀ, ਠੀਕ ਹੈ ਜੀ।
ਫਿਰ ਜਿਹੜਾ ਤੁਹਾਡਾ ਮਸਲਾ, ਇੱਕ ਤੇ ਜ਼ਮੀਨਾਂ ਦੀ ਗੱਲ ਕਰਾਂਗੇ ਕਿ ਪੱਕੀਆਂ ਨਾ ਗਵਰਨਮੈਂਟ ਚੜਾ, ਉਹ ਸੈਂਟਰ ਦੀਆਂ ਨੇ, ਕੋਈ ਸੂਬੇ ਦੀਆਂ।
ਹਾਂਜੀ ਕੋ ਪਰਮਿਸ਼ਨ ਗਵਰਨਮੈਂਟ
ਪਰਮਿਸ਼ਨ ਦੇ ਦੇ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀਆਂ ਨੇ ਜਿਹੜੀਆਂ ਪਹਿਲੇ ਰਜਿਸਟਰੀਆਂ ਨੇ ਦੋ ਹਜ਼ਾਰ ਸੱਤ ਨੂੰ ਬੰਦ ਕਰ ਦਿੱਤੀਆਂ।
ਹਾਂਜੀ। ਹਾਂਜੀ ਹਾਂਜੀ।
ਇੱਕ ਤੇ ਉਹ ਦੇਣ, ਦੂਜਾ ਫਿਰ ਜੋ ਅਸੀਂ ਮੁਆਵਜ਼ੇ ਦੀ ਬੇਟਾ ਤੁਹਾਡੀ ਮੰਗ ਕਰ ਹੀ ਰਹੇ ਹਾਂ ਪੰਜਾਹ ਹਜ਼ਾਰ ਰੁਪਏ ਹੁਣ ਤੇ ਸਾਡੇ ਪਿੱਛੇ ਲੱਗ ਕੇ ਸੂਬੇ ਦੀ ਸਰਕਾਰ ਵੀ ਇਹੀ ਕਹਿ ਰਹੀ ਹੈ।
ਹਾਂਜੀ ਕਰ ਰਹੇ। ਹਾਂਜੀ।
ਹੁਣ ਸੱਠ ਚਾਲੀ ਦੀ ਰੇਸ਼ੋ 'ਚ ਪੈਸੇ ਆਣੇ, ਹੁਣ ਸੈਂਟਰ ਕਿੰਨੇ ਦਿੰਦਾ, ਇਹ ਕਿੰਨੇ ਪਾਉਂਦੇ ਨੇ।
ਠੀਕ ਹੈ ਜੀ।
ਤੁਹਾਨੂੰ ਪਤਾ ਹੀ ਹੈ ਜੋ ਇਹਨਾਂ ਦਾ ਹਾਲ ਹੈ।
ਸਰ ਜੀ, ਸਾਨੂੰ ਨਾ ਤੇਈ ਚ ਅਠਾਹਠ ਸੌ ਰੁਪਈਆ ਵੀ ਨਹੀਂ ਮਿਲਿਆ।
ਉਹਨਾਂ ਪੈਂਹਠ ਸੌ ਰੁਪਈਆ ਦਿੱਤਾ ਪਿਛਲੀ ਕੋਈ ਪੰਜ ਕਿੱਲਿਆਂ ਤੱਕ ਦਿੱਤਾ।
ਹਾਂ, ਉਹ ਵੀ ਨਹੀਂ ਸੀ ਮਿਲਿਆ, ਉਹ ਵੀ ਸੈਂਟਰ ਹਾਂਜੀ। ਇੱਕ ਜੀ ਇਹਨਾਂ ਕਿੰਨੇ ਕਰੋੜਾਂ ਰੁਪਈਆ ਜਿਹੜਾ ਫੰਡ ਆ, ਉਹ ਰਿਲੀਜ਼ ਕਰਦੇ ਆ ਵੀ ਇਹਨੂੰ ਕੰਟਰੋਲ ਕੀਤਾ ਜਾਵੇ, ਬੰਨ ਬਣਾਏ ਜਾਣ, ਤਾਰ ਲਾ- ਲਾਈ ਜਾਵੇ।
ਤਾਂ ਪੈਸੇ ਖਾ ਗਏ
ਕੋਈ ਡਰੇਨਾਂ ਦੀ ਖਲਾਈ ਨਹੀਂ ਜੀ ਹੋਈ, ਸਾਰੇ ਪੈਸੇ ਸਰਕਾਰ ਖਾ
ਪੈਸੇ।
ਆ ਸੰਗਤ ਆਪ
ਗਈ ਆ।
ਦੇਖੋ ਜੀ, ਇੱਥੇ ਜੇ ਕੋਈ ਐਸਡੀਐਮ, ਚਲੋ ਸਰਕਾਰ ਆ, ਡੀਸੀ ਸਾਹਿਬ ਆਉਣ, ਆਪ ਆਉਣ, ਹੁਣ ਉੱਤੋਂ ਤਾਂ ਪੈਸਾ ਆ ਜਾਂਦਾ ਵਾ, ਥੱਲੇ ਉਹਨਾਂ ਨੂੰ ਪਤਾ ਹੀ ਨਹੀਂ ਲਾਉਣਾ ਕਿੱਥੇ ਆ, ਲਾਉਣਗੇ ਕਰਨਗੇ ਕੀ ਉਹ ਇੱਥੇ ਆ ਕੇ?
ਹੀ ਕਰ ਰਹੀ ਜੀ, ਆ ਸੰਗਤ ਨੇ ਸਾਰਾ ਕਰਨ ਦੇ ਜੀ।
ਉੱਪਰੋਂ ਪੈਸਾ ਆਉਂਦਿਆ ਤੇ ਢਿੱਡ ਇਹਨਾਂ ਦੇ ਵਿੱਚ ਪੈਣ ਦਿਆ।
ਸਾਨੂੰ ਸਾਨੂੰ ਥੋੜਾ ਜਿਹਾ ਬੇਟਾ ਅੱਜ ਦਾ ਦਿਨ ਕੱਢ ਲੈਣ ਦਿਓ, ਮੈਂ ਆਪ ਆਊਂ, ਮੇਰਾ ਵਾਅਦਾ ਤੁਹਾਡੇ ਨਾਲ, ਮੈਂ ਆਪ।
ਠੀਕ।